ਅਕਾਲੀ ਦਲ ਸੰਯੁਕਤ ਦੇ ਆਗੂ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਤੇ ਅੱਜ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਅੰਮ੍ਰਿਤਸਰ ਆਏ ਨੇ। ਜੀ ਹਾਂ, ਇਸ ਦੌਰਾਨ ਉਹਨਾਂ ਨੇ ਗੱਲਬਾਤ ਕਰਦਿਆਂ ਮੀਡੀਆ ਨੂੰ ਕਿਹਾ ਕਿ ਇਸ ਦਰ ਤੋਂ ਹੀ ਜ਼ਿੰਦਗੀ 'ਚ ਸਭ ਕੁਝ ਮਿਲਿਆ ਹੈ, ਇਸ ਤੋਂ ਇਲਾਵਾ ਕੋਈ ਹੋਰ ਓਟ ਆਸਰਾ ਨਹੀਂ ਹੈ। ਉਹਨਾਂ ਕਿਹਾ ਕਿ ਅੱਜ ਗੁਰੂ ਘਰ ਦੇ ਵਿੱਚ ਅਰਦਾਸ ਕਰਨ ਮੈਂ ਇੱਥੇ ਆਇਆ ਹਾਂ, ਮਹਾਰਾਜ ਸਾਨੂੰ ਸਿੱਧੇ ਰਸਤੇ ਪਾਵੇ ਤਾਂ ਜੋ ਅਸੀਂ ਪੰਜਾਬ ਅਤੇ ਪੰਥ ਦਾ ਭਲਾ ਕਰ ਸਕੀਏ, ਵਾਹਿਗੁਰੂ ਸਾਨੂੰ ਤਾਕਤ ਬਖਸ਼ੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਜੀ, ਅੱਜ ਹਰਿਮੰਦਰ ਸਾਹਿਬ ਪਹੁੰਚੇ।
ਅੱਜ ਤਾਂ ਨਤਮਸਤਕ ਹੋਣ ਆਇਆ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਕਿ ਚੰਗੇ ਰ- ਕੰਮ ਕਰਾਓ ਔਰ ਸਾਤੋਂ ਜੋ ਗਲਤੀਆਂ ਹੋਈਆਂ ਮਾਫ ਕਰੋ ਔਰ ਸਿੱਧੇ ਰਸਤੇ ਪਾਓ। ਇਹ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ ਤੇ ਅੱਜ ਉਹਨਾਂ ਤੇ ਮੰਗਣਾ ਹੈ।
ਅਕਾਲੀ ਭਾਜਪਾ ਗਠਜੋੜ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਹੋਰ?
ਉਹ ਅਜੇ ਕੁਝ ਨਹੀਂ ਕਹਿ ਸਕਦੇ, ਕੱਲ੍ਹ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਕੱਲ੍ਹ ਹੀ ਪਤਾ ਲੱਗੇਗਾ ਕੀ ਗੱਲਬਾਤ ਚੱਲ ਰਹੀ ਹੈ।
ਬੀਬੀ ਜਗੀਰ ਕੌਰ ਵੀ ਅਕਾਲੀ ਦਲ ਤੇ ਵਾਪਸ ਆ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਤਾਂ welcome ਕਰਦੇ ਹਾਂ ਸਾਰੇ, ਜਿੰਨੇ ਵੀ ਆ ਰਹੇ ਨੇ ਸਾਰਿਆਂ ਨੂੰ welcome ਕਰਦੇ ਹਾਂ, ਕਿਉਂਕਿ ਅੱਜ ਲੋੜ ਹੈ ਪੰਥ ਨੂੰ, ਕਿਉਂਕਿ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੰਥ ਦੀ। ਪੰਥ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਇਸ ਨੂੰ ਠੀਕ ਕਰਨ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ, ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ, ਜਿਸ ਪੰਜਾਬ ਲਈ ਸਾਰਾ ਕੁਛ ਹੈ, ਉਹਨੂੰ ਬਚਾਉਣਾ ਅੱਜ ਜ਼ਰੂਰਤ ਹੈ।
ਕੀ ਲੱਗਦਾ, ਬੀਬੀ ਜੀ ਪਹਿਲੇ ਚੱਲ ਕਿਉਂ ਗਏ ਸੀ, ਹੁਣ ਫੇਰ ਅਕਾਲੀ ਦਲ 'ਚ ਆਉਣ ਦਾ ਕੀ ਮਕਸਦ ਰਿਹਾ?
ਉਹ ਤਾਂ ਉਹ ਤਾਂ ਆਪ ਕਹਿੰਦੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ, ਸੁਖਬੀਰ ਸਿੰਘ ਨੇ ਆ ਕੇ ਵਾਪਸ ਲੈ ਲਿਆ।
ਨਹੀਂ, ਉਹਨਾਂ ਨੇ ਬਹੁਤ ਪਹਿਲੇ ਬੋਲਿਆ ਮੀਡੀਆ ਦੇ ਅੱਗੇ ਆ ਕੇ ਵੀ ਕਿ ਨਾ ਮੈਂ ਅਕਾਲੀ ਦਲ 'ਚ ਨਹੀਂ ਆਵਾਂਗੀ, ਹੁਣ ਕੀ ਹੈ ਜੀ?
ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਆ ਉਦੋਂ ਸਾਰਾ ਕੁਝ ਕਹਿਣਾ ਪੈਂਦਾ।
ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ ਕੀਤੀ?
ਦੇਖੋ, ਗੱਲ ਹੈਗੀ ਤਾਂ ਜ਼ਰੂਰ ਇਹਦਾ ਇਹ ਇਹਦੀ ਗੱਲ ਲੱਗ ਕੇ ਹੀ ਅੱਗੇ ਤੁਰੀ ਜਾਏਗੀ ਗੱਲ।
ਠੀਕ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।